ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਪਹਿਲਾਂ ਤਾਂ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਿ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਸੀਂ ਵਧਾਈਆਂ ਦੀ ਝੜੀ ਲਾਤੀ। ਵਧਾਈਆਂ ਤੁਹਾਨੂੰ ਸਾਰੀਆਂ ਨੂੰ ਹੈ ਭੈਣੋ, ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀਗਾ। ਠੀਕ ਹੈ ਜੀ। ਕੱਲ੍ਹ ਤਾਂ ਤੁਹਾਨੂੰ ਮੈਂ ਇੰਨੀ ਵਧੀਆ ਖੁਸ਼ਖਬਰੀ ਸੁਣਾਈ ਤੇ ਬਾਕੀ ਕਈ ਭੈਣਾਂ ਨੇ ਨਾ ਉਹ ਭੈਣ ਦੀ ਦਹੀਂ ਨੂੰ ਲੈ ਕੇ ਵੀ ਬਹੁਤ ਸਾਰੀਆਂ ਸਲਾਹਾਂ ਦਿੱਤੀਆਂ, ਉਹ ਵੀ ਮੈਨੂੰ ਵਧੀਆ ਲੱਗੀਆਂ ਤੇ ਉਹ ਭੈਣ ਨੇ ਵੀ ਕਮੈਂਟ ਪੜ੍ਹ ਲਏ ਹੋਣੇ ਆ। ਤੇ ਬਾਕੀ ਕੱਲ੍ਹ ਤਾਂ ਆਪਾਂ ਤੁਹਾਨੂੰ ਖੁਸ਼ਖਬਰੀ ਸੁਣਾਈ ਸੀ ਤੇ ਅੱਜ ਨਾ ਸਵੇਰੇ ਸਵੇਰੇ ਮੈਨੂੰ ਇੱਕ ਭੈਣ ਦਾ ਫੋਨ ਆਇਆ, ਮੈਂ ਦੱਸਦੀ ਆ ਉਹ ਭੈਣ ਕਿਹੜੇ ਨੇ, ਨਾਮ। ਹਾਂਜੀ, ਸਵੇਰੇ ਸਵੇਰੇ ਨਾ ਉਹ ਭੈਣ ਦਾ ਮੈਨੂੰ ਇੱਕ ਦਾ ਮਤਲਬ ਕਿ ਮੈਸੇਜ ਆਇਆ ਹੋਇਆ, ਰਣਜੀਤ ਕੌਰ ਪਵਾਟ ਉਹਨਾਂ ਦਾ ਨਾਮ ਹੈ, ਭੈਣ ਟੀਚਰ ਨੇ। ਤੇ ਉਹਨਾਂ ਦਾ ਮੈਨੂੰ ਚਾਰ ਪੰਜ ਦਿਨ ਪਹਿਲਾਂ ਨਾ ਫੋਨ ਆਇਆ ਸੀਗਾ। ਉਹ ਕਹਿੰਦੇ ਵੀ ਮੇਰੇ ਮਤਲਬ ਮਦਰ ਢਿੱਲੇ ਨੇ ਤੇ ਤੁਸੀਂ ਅਬੋਹਰ ਵਾਲੇ ਡਾਕਟਰ ਬਾਰੇ ਮੈਨੂੰ ਦੱਸੋ। ਉਹ ਡਾਕਟਰ ਬਾਰੇ ਜਾਣਕਾਰੀ ਲਈ ਉਹਨਾਂ ਨੇ ਔਰ ਮੈਥੋਂ ਜਿੰਨਾ ਵੀ ਬਣ ਪਾਇਆ ਮੈਂ ਉਹਨਾਂ ਨੂੰ ਦੱਸਿਆ, ਸਾਰਾ ਕੁਝ ਦੱਸਤਾ ਸੀ। ਗੱਲ ਹੋ ਗਈ ਸੀ ਔਰ ਭੈਣ ਚਲੇ ਵੀ ਗਏ ਸੀ, ਆਪਦੇ ਮਦਰ ਨੂੰ ਨਾਲ ਲੈ ਕੇ ਗਏ ਸੀਗੇ। ਉਹਨਾਂ ਦੇ ਮਦਰ ਦੀ ਏਜ ਪਚੱਤਰ ਛਿਆਸਠ ਹੈਗੀ ਸੀ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਹੈ ਸੀ ਬਲੱਡ ਕੈਂਸਰ। ਉਹ ਕਹਿੰਦੇ ਵੀ ਸੱਤ ਸਾਲ ਤੋਂ ਸੀਗਾ, ਪਰ ਹੁਣ ਜ਼ਿਆਦਾ ਕ੍ਰਿਟੀਕਲ ਹੋ ਗਈ ਸੀਗੀ ਉਹਨਾਂ ਦੀ ਕੰਡੀਸ਼ਨ। ਤੇ ਭੈਣ ਚਲੇ ਗਏ ਲੈ ਕੇ। ਭੈਣ ਕਹਿੰਦੇ ਵੀ ਮੈਂ ਇਕੱਲੀ ਹੋਈ ਹੈਗੀ ਆ ਤੇ ਮੇਰੇ ਪੇਕੇ ਮਾਂ ਨਾਲ ਹੀ ਹੈ ਤੇ ਉਸ ਤੋਂ ਬਾਅਦ ਮੇਰੇ ਪੇਕੇ ਖਤਮ ਨੇ। ਤੇ ਕਹਿੰਦੇ ਵੀ ਮੈਂ ਆਪਦੇ ਮਦਰ ਨੂੰ ਵੀ ਮੇਰੇ ਮਨ 'ਚ ਨਹੀਂ ਰਹਿਣਾ ਚਾਹੀਦਾ ਵੀ ਮੇਰੇ ਤੋਂ ਆਹ ਕਿਤੇ ਜਾਇਆ ਨਹੀਂ ਗਿਆ, ਹਨਾ। ਚਲੋ ਔਖੇ ਸੌਖੇ ਭੈਣ ਲੈ ਕੇ ਗਏ, ਮੇਰੇ ਖਿਆਲ ਹੈ ਹੁਸ਼ਿਆਰਪੁਰ ਤੋਂ ਸ਼ਾਇਦ ਕਹਿ ਰਹੇ ਸੀਗੇ ਭੈਣ। ਕਹਿੰਦੇ ਗਿਆਰਾਂ ਘੰਟਿਆਂ ਦਾ ਰਸਤਾ ਸਾਡਾ ਆਉਣ ਦਾ ਸੀ, ਗਿਆਰਾਂ ਦਾ ਜਾਣ ਦਾ ਸੀਗਾ। ਤੇ ਉਹ ਆਪਣੇ ਮਦਰ ਨੂੰ ਲੈ ਕੇ ਆਏ, ਡਾਕਟਰ ਸਾਹਿਬ ਨੂੰ ਦਿਖਾਇਆ। ਚਲੋ ਆਂਟੀ ਦੀ ਨਾ ਜਿਹੜੀ ਕੰਡੀਸ਼ਨ ਸੀਗੀ ਬਹੁਤ ਜ਼ਿਆਦਾ ਹੁਣ ਕ੍ਰਿਟੀਕਲ ਸੀਗੀ ਤੇ ਉਹ ਡੈਥ ਬੈੱਡ ਤੇ ਹੀ ਸੀਗੇ। ਤੇ ਭੈਣ ਨੂੰ ਐ ਸੀਗਾ ਵੀ ਮੇਰੇ ਮਨ 'ਚ ਨਾ ਰਹਿ ਜੇ, ਹਨਾ। ਸੋ ਚਾਰ ਪੰਜ ਦਿਨ ਪਹਿਲਾਂ ਹੀ ਲੈ ਕੇ ਗਏ ਨੇ ਤੇ ਅੱਜ ਸਵੇਰੇ ਸਵੇਰੇ ਭੈਣ ਦਾ ਮੈਨੂੰ ਮੈਸੇਜ ਆਇਆ ਪਿਆ। ਉਹਨਾਂ ਨੇ ਆਪਣੇ ਮੰਮਾ ਦੀ ਦਾ ਜਿਹੜਾ ਕਾਰਡ ਸੀਗਾ ਭੋਗ ਦਾ ਉਹ ਸ਼ੇਅਰ ਕੀਤਾ ਤੇ ਨਾਲ ਹੀ ਜੀ ਉਹਨਾਂ ਨੇ ਲਿਖਤਾ ਕਿ ਮੰਮਾ ਚਲੇ ਗਏ। ਤੇ ਬੜਾ ਹੀ ਦੁੱਖ ਲੱਗਿਆ ਮੈਨੂੰ ਇੱਕਦਮ, ਕਿਉਂਕਿ ਚਾਰ ਪੰਜ ਦਿਨ ਪਹਿਲਾਂ ਹੀ ਤਾਂ ਮੇਰੀ ਭੈਣ ਨਾਲ ਗੱਲ ਹੋਈ ਸੀ। ਤੇ ਫਿਰ ਮੈਥੋਂ ਰਿਹਾ ਨਹੀਂ ਗਿਆ ਜੀ, ਮੈਂ ਨਾਲ ਦੀ ਨਾਲ ਫੋਨ ਕੀਤਾ ਭੈਣ ਨੂੰ। ਚਲੋ ਭੈਣ ਨਾਲ ਗੱਲਬਾਤ ਕੀਤੀ, ਸਮਝਦਾਰ ਨੇ, ਪੜ੍ਹੇ ਲਿਖੇ ਨੇ ਤੇ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ। ਕਹਿੰਦੇ ਬਸ ਮੈਨੂੰ ਇਹ ਗੱਲ ਦੀ ਤਸੱਲੀ ਹੈ ਕਿ ਮੇਰੇ ਮਨ 'ਚ ਨਹੀਂ ਰਿਹਾ ਕਿ ਮੈਂ ਉੱਥੇ ਲੈ ਕੇ ਨਹੀਂ ਗਈ ਹੈਗੀ, ਕਿਉਂਕਿ ਕਹਿੰਦੇ ਫਿਰ ਮੇਰੇ ਮਨ 'ਚ ਇਹ ਗੱਲ ਰਹਿ ਜਾਣੀ ਸੀ ਵੀ ਮੈਂ ਜੇ ਉੱਥੇ ਲੈ ਜਾਂਦੀ ਸ਼ਾਇਦ ਠੀਕ ਹੋ ਜਾਂਦੇ, ਪਰ ਜਦੋਂ ਇੰਨੀ ਕ੍ਰਿਟੀਕਲ ਕੰਡੀਸ਼ਨ ਹੋਵੇ ਫਿਰ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ ਨਾ।
ਸੋ ਬਹੁਤ ਦੁੱਖ ਦੀ ਗੱਲ ਹੈ ਜੀ। ਕਹਿੰਦੇ ਹੁੰਦੇ ਨੇ ਸਿਆਣੇ ਬੰਦੇ ਵੀ ਇੱਕ ਲੇਡੀ ਨੂੰ ਜਾਂ ਤਾਂ ਆਪਣੇ ਪੇਕਿਆਂ ਦਾ ਦੁੱਖ ਮਾਰਦਾ ਜਾਂ ਔਲਾਦ ਦਾ। ਸੋ ਹੁਣ ਉਹ ਭੈਣ ਦੇ ਵਿਚਾਰਿਆਂ ਦੇ ਪੇਕੇ ਮਾਂ ਨਾਲ ਹੀ ਸੀਗੇ। ਚਲੋ ਪਰਮਾਤਮਾ ਉਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਰੱਖੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਇਹ ਸਾਰੀਆਂ ਭੈਣਾਂ ਅਰਦਾਸ ਕਰਿਓ, ਕਿਉਂਕਿ ਇਹ ਇਕੱਲੀ ਉਹਨਾਂ ਦੀ ਮਾਂ ਨਹੀਂ ਸੀ, ਇਹ ਆਪਣੀਆਂ ਸਾਰੀਆਂ ਦੀ ਮਾਂ ਹੈ। ਸੋ ਭੈਣ ਨੂੰ ਵੀ ਹਿੰਮਤ ਬਖਸ਼ੇ, ਬਲ ਬਖਸ਼ੇ ਕਿ ਇਹ ਦੁੱਖ ਨੂੰ ਝੱਲ ਪਾਉਣ, ਕਿਉਂਕਿ ਮਾਵਾਂ ਦਾ ਦੁੱਖ ਥੋੜ੍ਹਾ ਨਹੀਂ ਹੁੰਦਾ ਜੀ। ਮਾਵਾਂ ਦੇ ਵਿਛੋੜੇ, ਮਾਵਾਂ ਤੇ ਧੀਆਂ ਦਾ ਦੁੱਖ ਸੁੱਖ ਬਣਿਆ ਹੀ ਆਇਆ ਹੈ ਨਾ। ਸੋ ਸਵੇਰੇ ਸਵੇਰੇ ਬੜਾ ਦੁੱਖ ਹੋਇਆ ਜੀ ਮੈਨੂੰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫੀਲ ਹੋਇਆ। ਤੇ ਮੈਂ ਵਲੌਗ ਵੀ ਅੱਜ ਪਾ ਰੱਖਿਆ ਸੀਗਾ ਖੁਸ਼ੀ ਵਾਲਾ, ਮੈਨੂੰ ਉਦੋਂ ਵੀ ਬਹੁਤ ਫੀਲ ਹੋ ਰਿਹਾ ਸੀਗਾ ਵੀ ਅੱਜ ਕਿਉਂ ਪਾਉਣਾ ਸੀ, ਪਰ ਮੇਰੇ ਵੱਸ ਨਹੀਂ ਸੀ, ਕਿਉਂਕਿ ਉਹ ਇੱਕ ਦਿਨ ਪਹਿਲਾਂ ਰਾਤ ਨੂੰ ਹੀ ਬਣ ਕੇ ਪੈ ਚੁੱਕਿਆ ਸੀਗਾ। ਤੇ ਚਲੋ ਸਾਰਾ ਕੁਝ ਖੁਸ਼ੀਆਂ ਗਮੀਆਂ ਨਾਲ ਨਾਲ ਚੱਲਦੀਆਂ ਰਹਿੰਦੀਆਂ ਨੇ। ਜੇ ਮੈਨੂੰ ਇਹ ਗੱਲ ਪਹਿਲਾਂ ਪਤਾ ਹੁੰਦੀ ਤੇ ਮੈਂ ਬਿਲਕੁਲ ਨਾ ਉਹ ਵਲੌਗ ਪਾਉਂਦੀ, ਕਿਉਂਕਿ ਹੁਣ ਆਪਣਾ ਦੁੱਖ ਸੁੱਖ ਸਾਂਝੇ ਨੇ, ਸਾਰੀਆਂ ਭੈਣਾਂ ਆਪਾਂ ਇੱਕ ਫੈਮਿਲੀ ਆ ਤੇ ਆਪਣੀਆਂ ਸਾਰੇ ਦੁੱਖ ਸੁੱਖ ਨੇ ਉਹ ਸਾਂਝੇ ਨੇ। ਇੱਕ ਦਾ ਦੁੱਖ ਦੂਜਿਆਂ ਦਾ ਵੀ ਹੈ, ਇੱਕ ਦਾ ਸੁੱਖ, ਇੱਕ ਦੀ ਖੁਸ਼ੀ ਦੂਜੇ ਸਾਰਿਆਂ ਦੀ ਖੁਸ਼ੀ ਹੈ। ਸੋ ਭੈਣ ਦਾ ਦੁੱਖ, ਰਣਜੀਤ ਕੌਰ ਪਵਾੜ ਭੈਣ ਦਾ ਦੁੱਖ ਹੈ ਜਿਹੜਾ, ਉਹ ਆਪਣੇ ਸਾਰਿਆਂ ਦਾ ਸਾਂਝਾ ਦੁੱਖ ਹੈ। ਸੋ ਸਾਰੇ ਅਰਦਾਸ ਕਰਿਓ ਕਿ ਮਾਤਾ ਜੀ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਤੇ ਭੈਣ ਨੂੰ ਇਹ ਦੁੱਖ ਝੱਲਣ ਦੀ ਸ਼ਕਤੀ ਦੇਣ। ਵੈਸੇ ਤਾਂ ਪਰਮਾਤਮਾ ਹੀ ਬਲ ਬਖਸ਼ਦਾ ਜੀ, ਉਹ ਪਰਮਾਤਮਾ ਬਹੁਤ ਹਿੰਮਤ ਦਿੰਦਾ। ਸੋ ਜਦੋਂ ਲੱਗੀ ਹੁੰਦੀ ਹੈ ਨਾ ਜੀ ਜਿਹੜੀ ਗੱਲ, ਜਿਹੜਾ ਤਕਲੀਫ ਆਪਾਂ ਨੂੰ ਹੁੰਦੀ ਹੈ, ਦੁੱਖ ਲੱਗਿਆ ਹੁੰਦਾ, ਉਹ ਬੰਦਾ ਜਾਣਦਾ ਹੈ ਕਿ ਇਹ ਦੁੱਖ ਕਿੱਡੇ ਨੇ। ਭੈਣ ਕਹਿੰਦੇ ਵੀ ਮੇਰਾ ਫੈਟੀ ਲਿਵਰ ਹੈ, ਕਹਿੰਦੇ ਇਹਦਾ ਕੀ ਇਲਾਜ ਹੈ? ਮੈਂ ਕਿਹਾ ਜੀ ਫੈਟੀ ਲਿਵਰ ਦਾ ਕੋਈ ਇਲਾਜ ਨਹੀਂ, ਮੈਡੀਸਨ ਕੋਈ ਨਹੀਂ ਹੈ ਫੈਟੀ ਲਿਵਰ ਦੀ, ਇਹ ਤਾਂ ਆਪਾਂ ਪਰਹੇਜ਼ ਹੀ ਕਰ ਸਕਦੇ ਹਾਂ, ਕਿਉਂਕਿ ਮੈਂ ਡਾਕਟਰ ਤੋਂ ਪੁੱਛਿਆ ਸੀਗਾ, ਪਰ ਫੈਟੀ ਲਿਵਰ ਮੇਰੇ ਖਿਆਲ ਨਾਲ ਨੱਬੇ ਪਰਸੈਂਟ ਲੋਕਾਂ ਦਾ ਹੈਗਾ। ਕਹਿੰਦੇ ਭੈਣੇ ਤੁਸੀਂ ਇਹਦੇ ਤੇ ਜ਼ਰੂਰ ਵਲੌਗ ਪਾਓ, ਕਿਉਂਕਿ ਲੋਕ ਤੁਹਾਡੀ ਗੱਲ ਸੁਣਦੇ ਨੇ। ਸੋ ਆਪਾਂ ਜ਼ਰੂਰ ਇਹਦੇ ਤੇ ਫੈਟੀ ਲਿਵਰ ਤੇ ਵੀ ਵਲੌਗ ਪਾਵਾਂਗੇ। ਪਰ ਅੱਜ ਮੈਨੂੰ ਬੜਾ ਬਹੁਤ ਜ਼ਿਆਦਾ ਤਕਲੀਫ ਹੋਈ ਭੈਣ ਦੀ ਗੱਲ ਸੁਣ ਕੇ, ਕਿਉਂਕਿ ਜਿਨ੍ਹਾਂ ਦੇ ਗਏ ਹੁੰਦੇ ਨੇ ਨਾ ਜੀ, ਉਹਨਾਂ ਨੂੰ ਆਪਦੇ ਦੁੱਖ ਫਿਰ ਮੂਹਰੇ ਆ ਜਾਂਦੇ ਨੇ। ਬਹੁਤ ਔਖੇ ਹੁੰਦੇ ਨੇ ਇਹ ਦੁੱਖ ਝੱਲਣੇ, ਆਪਣਿਆਂ ਦਾ ਵਿਛੋੜਾ ਝੱਲਣਾ ਬਹੁਤ ਜ਼ਿਆਦਾ ਔਖਾ ਹੁੰਦਾ, ਆਪਣਿਆਂ ਨੂੰ ਤੋਰਨਾ ਬਹੁਤ ਜ਼ਿਆਦਾ ਔਖਾ ਹੁੰਦਾ। ਫਿਰ ਇੱਕ ਭੈਣ ਨੇ ਕਮੈਂਟ ਕਰਿਆ ਸੀਗਾ, ਕਹਿੰਦੇ ਜੀ ਤੁਸੀਂ ਆਦੇਸ਼ ਦੇ ਪਾਪਾ ਨੂੰ ਲੁਧਿਆਣੇ ਡੀਐਮਸੀ ਲੈ ਜਾਂਦੇ। ਭੈਣੇ ਗੱਲ ਪਤਾ ਕੀ ਹੈ ਜੀ, ਲੈ ਲਿਜਾਣ ਦੀ ਤਾਂ ਕੋਈ ਗੱਲ ਨਹੀਂ, ਲੈ ਤਾਂ ਅਸੀਂ ਗੁੜਗਾਵਾਂ ਗਏ ਸੀਗੇ, ਮੇਦਾਂਤਾ ਲੈ ਕੇ ਗਏ ਸੀ, ਡੀਐਮਸੀ ਤਾਂ ਆਪਣੇ ਬਹੁਤ ਨੇੜੇ ਸੀਗਾ। ਐਕਚੁਅਲੀ ਗੱਲ ਇਹ ਸੀਗੀ ਕਿ ਜਿਸ ਦਿਨ ਡਾਇਗਨੋਜ਼ ਹੋਇਆ ਸੀਗਾ, ਦਿੱਲੀ ਹਸਪੀਟਲ ਹੈਗਾ, ਦਿੱਲੀ ਮਲਟੀ ਸਪੈਸ਼ਲਿਟੀ ਹਸਪੀਟਲ ਬਠਿੰਡੇ, ਉੱਥੇ ਹੀ ਡਾਇਗਨੋਜ਼ ਹੋਇਆ ਸੀਗਾ। ਤੇ ਉਦੋਂ ਤਾਂ ਅਸੀਂ ਘਰ ਆ ਗਏ ਸੀਗੇ। ਫਿਰ ਮੇਰੇ ਬ੍ਰਦਰ ਨੂੰ ਉਹਨਾਂ ਨੇ ਕਿਹਾ ਸੀ, ਕਿਉਂਕਿ ਉੱਥੇ ਜਾਣਦੇ ਸੀ ਬ੍ਰਦਰ ਨੂੰ, ਬ੍ਰਦਰ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਵੈਸੇ ਤਾਂ ਇਹਦਾ ਹੁਣ ਕੋਈ ਇਲਾਜ ਹੈ ਨਹੀਂ, ਫੈਲ ਗਿਆ, ਪਰ ਜੇ ਤੁਸੀਂ ਲਿਜਾ ਸਕਦੇ ਹੋ ਤਾਂ ਮੇਦਾਂਤਾ ਲੈ ਜਾਓ ਦਿੱਲੀ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਨਾਲ ਕਦੇ ਵਾਹ ਨਹੀਂ ਸੀ ਪਿਆ। ਉਦੋਂ ਆਪਾਂ ਇੰਨੇ ਦਿਮਾਗ ਆਪਣਾ ਖਰਾਬ ਹੋ ਜਾਂਦਾ ਹੈ, ਉਦੋਂ ਕੁਛ ਸੁਝਦਾ ਹੀ ਨਹੀਂ ਹੈਗਾ। ਤੇ ਸਾਨੂੰ ਐਂ ਸੀਗਾ ਵੀ ਉਹਨਾਂ ਨੇ ਕਿਹਾ ਮੇਦਾਂਤਾ ਲੈ ਕੇ ਜਾਓ ਤੇ ਜਿੰਨਾ ਵੀ ਵੱਡੇ ਤੋਂ ਵੱਡੇ ਹਸਪੀਟਲ 'ਚ ਆਪਾਂ ਲਿਜਾ ਸਕਦੇ ਹਾਂ ਉੱਥੇ ਲੈ ਕੇ ਜਾਈਏ। ਸੋ ਆਪਦੇ ਵੱਲੋਂ ਤਾਂ ਜੀ ਕੋਸ਼ਿਸ਼ ਇਹੀ ਕਰੀ ਸੀਗੀ ਕਿ ਪੂਰੇ ਵੱਡੇ ਹਸਪੀਟਲ 'ਚ ਲੈ ਕੇ ਜਾਈਏ, ਉੱਥੇ ਟਰੀਟਮੈਂਟ ਮਿਲ ਜੂਗਾ। ਬਾਕੀ ਤਾਂ ਜੀ ਆਪਦੇ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ, ਜਿਹੜਾ ਵਿਛੋੜਾ ਅਸੀਂ ਝੱਲਣਾ ਸੀ ਜਾਂ ਜਿਹੜੀ ਜਿਹੜੀਆਂ ਖੁਸ਼ੀਆਂ ਤੋਂ ਵਾਂਝੇ ਹੋ ਕੇ ਉਹ ਚਲੇ ਗਏ ਨੇ, ਜਿਹੜਾ ਉਹਨਾਂ ਨੇ ਕੁਛ ਦੇਖਿਆ ਹੀ ਨਹੀਂ ਕਿ ਜੋਬ ਕੀਤੀ ਤੇ ਬਸ ਚਲੇ ਗਏ, ਹੈ ਨਾ। ਉਸ ਤੋਂ ਬਾਅਦ ਦੀ ਜਿਹੜੀ ਲਾਈਫ ਹੁੰਦੀ ਆ ਉਹ ਉਹਦਾ ਆਪਣਾ ਹੀ ਚਾਰਮ ਹੁੰਦਾ ਹੈ। ਹਸਬੈਂਡ ਵਾਈਫ ਨੇ ਇਕੱਠੇ ਲਾਈਫ ਇੰਜੋਏ ਕਰਨੀ, ਗੱਲਾਂ ਬਾਤਾਂ ਕਰਨੀਆਂ। ਤੇ ਪਹਿਲਾਂ ਤਾਂ ਆਪਾਂ ਛੋਟੇ ਬੱਚਿਆਂ ਨੂੰ ਸਾਂਭਦੇ ਹੀ ਤੁਰੇ ਫਿਰਦੇ ਰਹਿੰਦੇ ਹਾਂ, ਹਨਾ। ਚਲੋ ਜੀ, ਬਸ ਜੋ ਵੀ ਉਹਨਾਂ ਦੇ ਕਰਮਾਂ ਦੇ ਵਿੱਚ ਦੁੱਖ ਲਿਖਿਆ ਸੀ ਉਹਨਾਂ ਨੇ ਆਪਦੀ ਦੇਹ ਤੇ ਝੱਲਣਾ ਸੀ ਤੇ ਮੈਂ ਉਹਨਾਂ ਨੂੰ ਦੇਖ ਦੇਖ ਕੇ ਝੱਲਣਾ ਸੀ। ਤੇ ਉਹਨਾਂ ਨੇ ਸਭ ਕੁਝ ਇਸ ਤਰ੍ਹਾਂ ਹੀ ਛੱਡ ਛਡਾ ਕੇ ਬਹੁਤ ਛੇਤੀ ਜਾਣਾ ਸੀ ਤੇ ਸਾਡੇ ਲਈ ਵਿਛੋੜਾ ਜਿਹੜਾ ਦੇ ਕੇ ਜਾਣਾ ਸੀ, ਹਨਾ। ਉਹ ਪਰਮਾਤਮਾ ਵੱਲੋਂ ਸਾਰਾ ਕੁਝ ਪਹਿਲਾਂ ਹੀ ਤੈਅ ਹੁੰਦਾ ਹੈ। ਕਹਿੰਦੇ ਹੁੰਦੇ ਨੇ ਕਿ ਜਨਮ ਤੋਂ ਪਹਿਲਾਂ ਮਰਨ ਦੀ ਤਰੀਕ ਹੈ ਜਿਹੜੀ ਉਹ ਤੈਅ ਕੀਤੀ ਜਾਂਦੀ ਹੈ, ਸੋ ਉਹ ਪਹਿਲਾਂ ਲਿਖੀ ਹੁੰਦੀ ਹੈ, ਉਹਦੇ ਉਹਨੂੰ ਆਪਾਂ ਟਾਲ ਨਹੀਂ ਸਕਦੇ, ਇੱਕ ਪਲ ਵੀ ਨਹੀਂ ਆਪਾਂ ਫਿਰ ਬੰਦੇ ਨੂੰ ਰੱਖ ਸਕਦੇ। ਆਪਣੇ ਸਾਰਿਆਂ ਦੇ ਵਿੱਚੋਂ ਪਰਮਾਤਮਾ ਕਿਵੇਂ ਕੱਢ ਕੇ ਲੈ ਜਾਂਦਾ ਉਹ ਉਹਦਾ ਸਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ। ਇੱਕ ਮਿੰਟਾਂ ਸਕਿੰਟਾਂ ਦੇ ਵਿੱਚ ਬੰਦਾ ਉਹ ਗਿਆ ਉਹ ਗਿਆ, ਔਰ ਕਿੱਥੋਂ ਚਲਿਆ ਗਿਆ, ਕਿਵੇਂ ਚਲਿਆ ਗਿਆ, ਕੌਣ ਲੈ ਗਿਆ, ਉਹ ਵੀ ਸਾਡੇ ਸਾਨੂੰ ਪਤਾ ਨਹੀਂ ਲੱਗਦਾ। ਸਾਡੇ ਕੋਲੇ ਖੜਿਆਂ ਤੋਂ ਚਲਿਆ ਜਾਂਦਾ ਬੰਦਾ ਤੇ ਅਸੀਂ ਕੁਝ ਵੀ ਨਹੀਂ ਕਰ ਸਕਦੇ, ਅਸੀਂ ਹੱਥ ਮਲਦੇ ਰਹਿ ਜਾਂਦੇ ਹਾਂ। ਸੋ ਭੈਣੋ, ਆਪਦੇ ਵੱਲੋਂ ਤਾਂ ਕੋਸ਼ਿਸ਼ ਇਹੀ ਕਰੀ ਸੀਗੀ ਕਿ ਵੱਡੇ ਤੋਂ ਵੱਡੇ ਹਸਪੀਟਲ 'ਚ ਲੈ ਕੇ ਜਾਈਏ, ਪਰ ਮੈਂ ਦੇਖਿਆ ਹੈ ਕਿ ਜਿਹੜੀ ਇਹ ਬਿਮਾਰੀ ਹੈ ਨਾ ਕੈਂਸਰ, ਇਹ ਬੰਦੇ ਨੂੰ ਸ਼ਾਇਦ ਕੁਝ ਟਾਈਮ ਹਜੇ ਜੀਣ ਦੇ ਦੇਵੇ, ਪਰ ਜਿਹੜਾ ਇਹਦਾ ਟਰੀਟਮੈਂਟ ਹੈ ਉਹ ਜਿਉਣ ਨਹੀਂ ਦਿੰਦਾ, ਉਹ ਬਹੁਤ ਛੇਤੀ ਲੈ ਜਾਂਦਾ। ਇਹਦਾ ਟਰੀਟਮੈਂਟ ਮਾਰਦਾ ਬੰਦੇ ਨੂੰ, ਕੈਂਸਰ ਨਹੀਂ ਮਾਰਦਾ, ਕੈਂਸਰ ਦਾ ਇਲਾਜ ਮਾਰਦਾ। ਇਲਾਜ ਇੰਨਾ ਕੁ ਸਟਰੋਂਗ ਤੇ ਇੰਨਾ ਕੁ ਔਖਾ ਹੁੰਦਾ ਨਾ, ਪਰਮਾਤਮਾ ਬਸ ਬਚਾ ਕੇ ਰੱਖੇ ਇਹਨਾਂ ਬਿਮਾਰੀਆਂ ਤੋਂ। ਹੁਣ ਉਹ ਮਾਤਾ ਜੀ ਕਹਿੰਦੇ ਸੱਤ ਸਾਲ ਹੋ ਗਏ ਸੀ ਉਹਨਾਂ ਨੂੰ ਬਲੱਡ ਕੈਂਸਰ ਨੂੰ, ਤੇ ਸ਼ਾਇਦ ਉਹਨਾਂ ਨੇ ਕੋਈ ਬਾਹਲੀ ਜ਼ਿਆਦਾ ਕਹਿੰਦੇ ਨਾ ਉਹ ਹਸਪੀਟਲ ਜਾਣ ਤੋਂ ਵੀ ਡਰਦੇ ਹੁੰਦੇ ਸੀਗੇ। ਭੈਣ ਦੱਸਦੇ ਸੀ, ਕਹਿੰਦੇ ਨਾ ਵੀ ਉਹ ਹਸਪੀਟਲ ਜਾਣ ਤੋਂ ਡਰਦੇ ਸੀ, ਕਹਿੰਦੇ ਸੀ ਮੈਨੂੰ ਨਾ ਕਿਸੇ ਵੱਡੇ ਹਸਪੀਟਲ 'ਚ ਲੈ ਕੇ ਜਾਇਓ, ਆਕਸੀਜਨ ਲਾ ਦੇਣਗੇ ਉਹ, ਮੈਂ ਨਹੀਂ ਜਾਣਾ। ਕਹਿੰਦੇ ਐਂਡ ਤੇ ਅਸੀਂ ਬਸ ਸ਼ਾਇਦ ਉਸੇ ਦਿਨ ਹੀ ਲੈ ਕੇ ਗਏ ਸੀ, ਕਹਿੰਦੇ ਐਂਡ ਤੱਕ ਉਹ ਬੋਲਦੇ ਗਏ ਨੇ ਤੇ ਕੁਝ ਟਾਈਮ ਪਹਿਲਾਂ ਤੁਰ ਕੇ ਵਾਸ਼ਰੂਮ ਵੀ ਜਾ ਕੇ ਆਏ ਨੇ। ਤੇ ਚਲੋ ਪ੍ਰਮਾਤਮਾ ਦੀ ਇੰਨੀ ਕੁ ਕਿਰਪਾ। ਇੱਕ ਉਹਨਾਂ ਦੇ ਭੈਣ ਨੇ ਦੱਸਿਆ, ਕਹਿੰਦੇ ਜਿਹੜਾ ਇਹ ਬਿਮਾਰੀ ਸੀਗੀ ਨਾ ਇਹ ਪੇਨਲੈਸ ਸੀਗੀ। ਕਹਿੰਦੇ ਮੈਨੂੰ ਬਹੁਤ ਡਰ ਲੱਗਦਾ ਸੀ ਕਿਉਂਕਿ ਕਹਿੰਦੇ ਮੈਂ ਦੇਖੇ ਹੋਏ ਸੀਗੇ ਪੇਸ਼ੈਂਟ ਇਹਦੇ ਚੀਕਾਂ ਮਾਰਦੇ ਹੋਏ, ਔਰ ਆਦੇਸ਼ ਦੇ ਪਾਪਾ ਨੂੰ ਵੀ ਜਿਹੜੀ ਇਹ ਬਿਮਾਰੀ ਸੀ ਇਹ ਪੇਨਲੈਸ ਸੀਗੀ। ਅਸੀਂ ਵੀ ਇਹੀ ਪ੍ਰਮਾਤਮਾ ਦਾ ਇੰਨਾ ਕੁ ਸ਼ੁਕਰ ਕਰਦੇ ਸੀ ਕਿ ਉਹ ਵਾਲੀ ਚੀਜ਼ ਦੇਖਣੀ ਤਾਂ ਹੋਰ ਵੀ ਬਹੁਤ ਜ਼ਿਆਦਾ ਔਖੀ ਆ ਕਿ ਆਪਣੇ ਆਪਣਾ ਇੱਕ ਨੇੜੇ ਦਾ ਮੈਂਬਰ, ਖਾਸ ਮੈਂਬਰ, ਤੁਹਾਡਾ ਹਸਬੈਂਡ ਜਾਂ ਤੁਹਾਡੀ ਮਦਰ, ਹੈ ਨਾ, ਉਹਨਾਂ ਨੂੰ ਤੁਸੀਂ ਰੋਂਦੇ ਚੀਕਾਂ ਮਾਰਦੇ ਦੇਖ ਨਹੀਂ ਪਾਉਂਦੇ। ਸੋ ਬਸ ਉਹੀ ਗੱਲ ਹੈ ਜੋ ਮੈਂ ਕਹਿੰਦੀ ਹੁੰਦੀ ਆ ਕਿ ਹਜੇ ਵੀ ਮੈਂ ਸ਼ੁਕਰ ਕਰਦੀ ਹਾਂ ਕਿ ਪ੍ਰਮਾਤਮਾ ਨੇ ਲਿਜਾਣਾ ਤਾਂ ਦੇਖੋ ਜਦੋਂ ਲਿਜਾਣਾ ਉਦੋਂ ਹੀ ਲਿਜਾਣਾ, ਉਹ ਸਾਡੇ ਵੱਸ 'ਚ ਨਹੀਂ ਹੈਗਾ।
ਪਰ ਜ਼ਿਆਦਾ ਪ੍ਰਮਾਤਮਾ ਤੰਗ ਨਾ ਕਰੇ। ਸੋ ਭੈਣ ਵੀ ਇਹੀ ਕਹਿ ਰਹੇ ਸੀ, ਕਹਿੰਦੇ ਮੈਨੂੰ ਵੀ ਬਸ ਇਹੀ ਸ਼ੁਕਰ ਕਰਦੀ ਹਾਂ ਕਿ ਵੀ ਮੇਰੇ ਮਦਰ ਨੂੰ ਪਰਮਾਤਮਾ ਨੇ ਥੋੜ੍ਹਾ ਸੌਖੇ ਲੈ ਗਏ, ਤੰਗ ਨਹੀਂ ਕੀਤਾ, ਜ਼ਿਆਦਾ ਹੋਸਪਿਟਲਾਈਜ਼ਡ ਵੀ ਨਹੀਂ ਕੀਤੇ, ਬਸ ਉਸੇ ਦਿਨ ਲੈ ਕੇ ਗਏ ਸੀਗੇ ਕਿਉਂਕਿ ਉਹ ਜਾਣਾ ਹੀ ਨਹੀਂ ਚਾਹੁੰਦੇ ਸੀ। ਸੋ ਇਹਦਾ ਟਰੀਟਮੈਂਟ ਆ ਜਿਹੜਾ ਉਹ ਜ਼ਿਆਦਾ ਤੰਗ ਕਰਦਾ ਹੈ। ਕੈਂਸਰ ਤਾਂ ਸ਼ਾਇਦ ਕੁਛ ਟਾਈਮ ਬੰਦੇ ਨੂੰ ਦੇ ਦੇਵੇ, ਹੈ ਨਾ। ਤੇ ਲਓ ਜੀ, ਨੈਕਸਟ ਹੈਗਾ ਇੱਕ ਦੋ ਭੈਣਾਂ ਦੀਆਂ ਮੈਂ ਹੋਰ ਗੱਲਾਂ ਕਰ ਲਾਂ, ਜ਼ਿਕਰ ਕਰ ਲਾਂ, ਫੇਰ ਕੁਛ ਰਹਿ ਜਾਂਦਾ ਹੈ ਤੇ ਭੈਣਾਂ ਗੁੱਸਾ ਕਰਦੀਆਂ। ਹੈਲੋ ਮੈਮ, जो ऑयल आपने आईब्रो पे यूज़ किया, please ma'am send the link because I have many grey hair in my eyebrows. Dimpy Dhiman, Dimpy ਜੀ, ਮੈਂ ਮਤਲਬ ਕਿ ਆਇਲ ਦਾ ਵਲੌਗ ਅਜੇ ਹੁਣੇ ਹੀ ਪਾਇਆ ਦੋ ਤਿੰਨ ਦਿਨ ਪਹਿਲਾਂ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਫਿਰ ਵੀ ਲਿੰਕ ਸੈਂਡ ਕਰ ਦਿੰਦੀ ਹਾਂ। ਹੋਰ ਦੱਸਦੀ ਹਾਂ ਜੀ ਤੁਹਾਨੂੰ ਮੈਂ, ਅੱਜ ਮੈਂ ਸਕਰੀਨਸ਼ਾਟ ਲਏ ਸੀਗੇ। ਦਲਵਿੰਦਰ ਸਿੰਘ ਦੀ ਆਈਡੀ ਤੋਂ ਹੈਗਾ ਭੈਣ ਦਾ, ਨਵਦੀਪ ਕੌਰ ਭੈਣ ਨੇ। ਭੈਣ ਜੀ ਅਸੀਂ ਤਾਂ ਅਜੇ ਵੀ ਜੁਆਇੰਟ ਫੈਮਿਲੀ ਹਾਂ, four families from Navdeep Kaur, our home has very ਮਿੱਟੀ ਬਰਤਨ ਜੀ। ਬਹੁਤ ਅੱਛੀ ਗੱਲ ਹੈ ਜੀ, ਇਹ ਉਹ ਭਾਗਾਂ ਵਾਲੇ ਘਰ ਨੇ। ਮੈਂ ਸ਼ਾਰਟ ਵੀਡੀਓ ਪਾਈ ਸੀ ਕਿ ਭਾਗਾਂ ਵਾਲੇ ਹੁੰਦੇ ਨੇ ਉਹ ਘਰ ਜਿੱਥੇ ਗੰਦ ਪੈਂਦਾ, ਪੈੜਾਂ ਹੁੰਦੀਆਂ ਨੇ, ਜਿੱਥੇ ਭਾਂਡੇ ਜੂਠੇ ਬਰਤਨ ਮਾਂਜਣ ਵਾਲੇ ਪਏ ਹੁੰਦੇ ਨੇ, ਹਨਾ। ਤੁਹਾਨੂੰ ਪੁਰਾਣੇ ਸਮਿਆਂ 'ਚ ਯਾਦ ਹੋਊਗਾ ਕਿ ਪੁਰਾਣੇ ਸਮੇਂ ਦੇ ਵਿੱਚ ਨਾ ਆਪਣੀਆਂ ਮਾਵਾਂ, ਮੈਂ ਛੋਟੀ ਹੁੰਦੀ ਸੀ ਜਦੋਂ ਉਦੋਂ ਦੇਖਿਆ ਕਿ ਸਵਾਹ ਨਾਲ ਭਾਂਡੇ ਮਾਂਜਦੀਆਂ ਹੁੰਦੀਆਂ ਸੀ, ਚੁੱਲ੍ਹੇ ਦੇ ਮੂਹਰੇ ਬੈਠੀਆਂ ਸਰਦੀਆਂ ਦੇ ਵਿੱਚ ਨਾ, ਚੁੱਲ੍ਹੇ ਮੂਹਰੇ ਬੈਠੀਆਂ ਬੈਠੀਆਂ ਨੇ ਭਾਂਡੇ ਮਾਂਜਦੇ ਨੇ, ਨਾਲੇ ਅੱਗ ਸੇਕ ਲੈਣੀ। ਤੇ ਐਂ ਗਰਮੀਆਂ 'ਚ ਐ ਪਾਸੇ ਵਿਹੜੇ 'ਚ ਖੁੱਲ੍ਹੀ ਹਵਾ ਦਰਖਤ ਦੇ ਨੀਚੇ ਐ ਰੱਖ ਲੈਣੇ ਤੇ ਉੱਥੇ ਨਾ ਸਵਾਹ ਹੁੰਦੀ ਜਾਂ ਬਰੇਤੀ ਹੁੰਦੀ ਤੇ ਉਹਦੇ ਨਾਲ ਆਪਣੀਆਂ ਮਾਵਾਂ ਸੁੱਕ ਮਾਂਜ ਕਰਦੀਆਂ ਹੁੰਦੀਆਂ ਸੀ। ਸੁੱਕ ਮਾਂਜ ਕਰਕੇ ਭਾਂਡੇ ਰੱਖਦੀਆਂ ਸੀਗੀਆਂ ਤੇ ਭਾਂਡੇ ਚਮਕਦੇ ਹੁੰਦੇ ਸੀਗੇ। ਐ ਨਹੀਂ ਸੀ ਸਾਬਣ ਜਿਹੀ ਲਾਈ ਤੇ ਧੋਤਾ, ਉਹ ਵਾਲਾ ਕੰਮ ਤਾਂ ਹੁੰਦਾ ਹੀ ਨਹੀਂ ਸੀਗਾ। ਸਾਰੀਆਂ ਨੂੰ ਹੀ ਪਤਾ ਹੋਊਗਾ, ਭੈਣਾਂ ਨੂੰ, ਮੇਰੀ ਏਜ ਦੀਆਂ ਜਿਹੜੀਆਂ ਉਹਨਾਂ ਨੂੰ ਤਾਂ ਪਤਾ ਹੋਊਗਾ, ਛੋਟੀਆਂ ਕੁੜੀਆਂ ਨੂੰ ਨਹੀਂ ਪਤਾ ਹੁੰਦਾ। ਤੇ ਅੱਜ ਕੱਲ੍ਹ ਜੁਆਇੰਟ ਫੈਮਿਲੀ ਕਿੱਥੇ ਮਿਲਦੀ ਹੈ ਜੀ, ਭਾਗਾਂ ਵਾਲੇ ਹੁੰਦੇ ਨੇ ਉਹ ਘਰ ਜਿੱਥੇ ਇੰਨੇ ਮੈਂਬਰ ਇਕੱਠੇ ਰਹਿੰਦੇ ਨੇ, ਚਾਰ ਫੈਮਿਲੀਜ਼। ਨਵਦੀਪ ਜੀ ਬਹੁਤ ਅੱਛੀ ਗੱਲ ਹੈ ਤੇ ਵਾਹਿਗੁਰੂ ਕਰੇ ਤੁਸੀਂ ਇਸ ਤਰ੍ਹਾਂ ਹੀ ਜੁਆਇੰਟ ਫੈਮਿਲੀ ਇਕੱਠੇ ਹੀ ਰਹੋ। ਬਲਜੀਤ ਕੌਰ ਦੀ ਆਈਡੀ ਤੋਂ ਹੈ, ਦੀਦੀ ਜੀ ਸਤਿ ਸ਼੍ਰੀ ਅਕਾਲ ਜੀ। ਦੀਦੀ ਜੀ ਮੇਰੇ ਮਸੂੜੇ ਫੁੱਲਦੇ ਨੇ, ਜੀਭ ਦੇ ਆਲੇ ਦੁਆਲੇ ਜ਼ਖਮ ਨੇ, ਮੂੰਹ ਦੇ ਅੰਦਰ ਬਹੁਤ ਜ਼ਖਮ ਨੇ ਜੀ, ਛੇ ਸਾਲ ਹੋ ਗਏ, ਮਿਰਚ ਬਿਲਕੁਲ ਨਹੀਂ ਖਾ ਸਕਦੀ ਜੀ, ਨਾ ਮਿੱਠਾ ਖਾ ਸਕਦੀ ਹਾਂ, ਕੋਈ ਉਪਾਅ ਦੱਸੋ। ਮੈਂ ਨਾ ਤੁਹਾਨੂੰ ਇੱਕ ਗੱਲ ਦੱਸਾਂ, ਮੇਰੇ ਚਾਚਾ ਜੀ ਨੇ, ਹਨਾ, ਉਹਨਾਂ ਦੇ ਅੰਦਰਲੇ ਪਾਸੇ ਆ ਜਿਹੜੀਆਂ ਆਪਣੀਆਂ ਚੀਕਸ ਨੇ ਨਾ, ਇਹਦੇ ਇਨਸਾਈਡ ਅੰਦਰਲੇ ਪਾਸੇ ਨਾ ਉਹਨਾਂ ਦੀਆਂ ਚੀਕਸ ਪੱਕੀਆਂ ਰਹਿੰਦੀਆਂ ਨੇ, ਬਹੁਤ ਸਾਲ ਹੋ ਗਏ, ਕੋਈ ਦਵਾਈ ਨਹੀਂ ਛੱਡੀ ਪਰ ਠੀਕ ਨਹੀਂ ਹੋਏ। ਬਿਲਕੁਲ ਮਿਰਚ ਬੰਦ ਹੈ, ਬਿਲਕੁਲ ਵੀ ਨਹੀਂ ਮਿਰਚ ਖਾਂਦੇ ਹੈਗੇ, ਸਿਰਫ ਨਮਕ ਉਹ ਵੀ ਬਹੁਤ ਘੱਟ, ਕਿਉਂਕਿ ਨਮਕ ਵੀ ਲੱਗਦਾ। ਸੋ ਇਹ ਪਤਾ ਨਹੀਂ ਜੀ ਇਹ ਕਿਹੜੀ ਬਿਮਾਰੀ ਹੈਗੀ ਹੈ ਵੀ ਜਿਹੜੀ ਇਹ ਠੀਕ ਨਹੀਂ ਹੁੰਦੀ, ਸਮਝ ਤੋਂ ਬਾਹਰ ਦੀ ਗੱਲ ਹੈ। ਉਹ ਵੀ ਠੀਕ ਨਹੀਂ ਹੋਈ ਹੈਗੇ, ਉਹ ਉੱਦਾਂ ਹੀ ਚਲਾ ਰਹੇ ਨੇ, ਕਿੰਨੇ ਸਾਲ ਹੋ ਗਏ ਉਹਨਾਂ ਨੂੰ। ਤੇ ਹੁਣ ਆਪਾਂ ਜੇ ਇਹਦਾ ਇਲਾਜ ਦੱਸ ਸਕਦੇ ਹੁੰਦੇ ਤਾਂ ਮੈਂ ਉਹਨਾਂ ਨੂੰ ਵੀ ਦੱਸ ਦਿੰਦੀ ਤਾਂ ਠੀਕ ਹੋ ਜਾਂਦੇ ਉਹ ਵੀ, ਹਨਾ। ਪਰ ਮੈਨੂੰ ਲੱਗਦਾ ਨਹੀਂ ਆ ਕਿ ਇਹਦਾ ਕੋਈ ਇਲਾਜ ਹੈਗਾ ਤੇ ਤੁਸੀਂ ਮੈਡੀਸਨ ਹੀ ਕੋਈ ਲੈ ਸਕਦੇ ਹੋ, ਹਨਾ। ਮੈਡੀਸਨ ਵੀ ਭੈਣ ਨੇ ਬਥੇਰੀ ਲੈ ਲਈ ਹੋਣੀ ਆ।
ਸਰਬਜੀਤ ਕੌਰ ਮਾਣੂਕੇ ਗਿੱਲ ਮੋਗਾ ਤੋਂ, ਮੈਂ ਜ਼ਿਆਦਾ ਪੜ੍ਹੀ ਨਹੀਂ, ਮੇਰਾ ਕਮੈਂਟ ਜ਼ਰੂਰ ਪੜ੍ਹਨਾ। ਕਹਿੰਦੇ ਜੀ ਅੱਖਾਂ ਦੇ ਨੀਚੇ ਸੋਜ ਦਾ ਇਲਾਜ ਦੱਸੋ। ਇਹਦੇ ਲਈ ਮੈਂ ਇੱਕ ਐਕਸਰਸਾਈਜ਼ ਪਾਈ ਸੀ ਜੀ, ਫਲਫੀ ਆਈਜ਼। ਇਹਦੇ ਲਈ ਨਾ ਮੈਂ ਇੱਕ ਐਕਸਰਸਾਈਜ਼, ਇੱਕ ਵਲੌਗ ਪਾਇਆ ਸੀਗਾ, ਉਹਦੇ ਵਿੱਚ ਮੈਂ ਨਾ ਐਕਸਰਸਾਈਜ਼ ਦੱਸੀ ਸੀਗੀ। ਤੁਸੀਂ ਉਹ ਐਕਸਰਸਾਈਜ਼ ਕਰਿਓ, ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗੀ। ਤੁਸੀਂ ਮੈਨੂੰ ਨਾ WhatsApp ਤੇ ਹੈਲੋ ਹਾਈ ਭੇਜਿਓ, ਤੁਸੀਂ ਪੁੱਛਿਓ ਕਿ ਫਲਫੀ ਆਈਜ਼ ਦਾ ਜਿਹੜਾ ਵਲੌਗ ਹੈ ਉਹ ਮੈਨੂੰ ਭੇਜੋ, ਠੀਕ ਹੈ ਜੀ। ਤੇ ਲਿੰਕ ਲੈਣ ਵਾਸਤੇ ਤੁਹਾਨੂੰ ਮੇਰਾ ਚੈਨਲ ਫਸਟ ਚੋਇਸ ਤੇ ਜਾਣਾ ਪਊਗਾ ਨੰਬਰ ਲੈਣ ਵਾਸਤੇ, ਠੀਕ ਹੈ। ਤੇ ਨੈਕਸਟ ਹੈ ਜੀ ਦੀ, ਮੈਨੇ ਕਮੈਂਟ ਕੀਤਾ ਪਰ ਤੁਸੀਂ ਮੇਰਾ ਨਾਮ ਨਹੀਂ ਬੋਲਿਆ। ਪਰਵਿੰਦਰ ਕੌਰ ਬੈਰੋਕੇ, ਬੈਰੋਕੇ ਖੁਰਦ, ਬੈਰੋਕੇ ਖੁਰਦ, ਪਤਾ ਨਹੀਂ ਕੀ ਲਿਖ, ਕੰਗ੍ਰੈਚੁਲੇਸ਼ਨਸ, ਮੇਰਾ ਨਾਮ ਜ਼ਰੂਰ ਲੈਣਾ ਜੀ। ਇਹ ਵੈਰੋਕੇ ਕਿੱਥੇ ਹੈ ਜੀ? ਪਰਵਿੰਦਰ ਕੌਰ ਜੀ, thank you, ਤੁਸੀਂ ਕਮੈਂਟ ਕੀਤਾ, ਨਾਮ ਤੁਹਾਡਾ ਲੈਤਾ। ਤੇ ਇਹ ਵੈਰੋਕੇ ਕਿੱਥੇ ਹੈ? ਇੱਕ ਤਾਂ ਵੈਰੋਕੇ ਹੈਗਾ ਜੀ ਜਦੋਂ ਆਪਾਂ ਬਾਘੇ ਪੁਰਾਣੇ ਵੱਲ ਨੂੰ ਜਾਂਦੇ ਹਾਂ ਕੋਟਕਪੂਰੇ ਤੋਂ, ਤੇ ਰਸਤੇ 'ਚ ਇੱਕ ਵੈਰੋਕੇ ਆਉਂਦਾ। ਮੈਨੂੰ ਦੱਸਿਓ ਪਰਵਿੰਦਰ ਜੀ ਉਹੀ ਹੈ ਕਿ ਹੋਰ ਹੈ, ਕਿਉਂਕਿ ਮੈਂ ਕੱਲ੍ਹ ਹੀ ਘੋਲੀਏ ਜਾ ਕੇ ਆਈ ਹਾਂ ਤੇ ਉੱਥੋਂ ਨਾ ਇੱਕ ਆਂਟੀ ਨੇ ਘੋਲੀਏ ਦੇ, ਉਹ ਘੋਲੀਆ ਕਲਾਂ ਦੇ ਆ, ਮੈਂ ਘੋਲੀਆ ਖੁਰਦ ਗਈ ਸੀ, ਘੋਲੀਆ ਕਲਾਂ ਦੇ ਵਿੱਚੋਂ ਦੀ ਹੋ ਕੇ ਗਈ ਸੀ ਤੇ ਮੇਰੇ ਕੋਲ ਨਾ ਆਂਟੀ ਦਾ ਨੰਬਰ ਨਹੀਂ ਸੀ। ਮੇਰਾ ਬੜਾ ਜੀ ਕਰਦਾ ਸੀਗਾ ਕਿ ਮੈਂ ਉਹਨਾਂ ਨੂੰ ਫੋਨ ਕਰਾਂ ਤੇ ਉਹਨਾਂ ਨੂੰ ਮਿਲ ਕੇ ਜਾਵਾਂ। ਕਾਸ਼ ਮੇਰੇ ਕੋਲੇ ਨੰਬਰ ਹੁੰਦਾ, ਮੈਨੂੰ ਯਾਦ ਆ ਰਿਹਾ ਸੀਗਾ ਕਾਸ਼ ਮੇਰੇ ਕੋਲੇ ਹੁਣ ਨੰਬਰ ਹੁੰਦਾ। ਆਂਟੀ ਦਾ ਫੋਨ ਆਉਂਦਾ ਹੈ, ਉਹ ਬੀਬੀ ਦੇ ਫੋਨ ਤੇ ਆਉਂਦਾ। ਮੇਰੇ ਕੋਲੇ WhatsApp ਕਾਲ ਆਉਂਦੀ ਹੁੰਦੀ ਆ ਬੀਬੀ ਦੇ ਨੰਬਰ ਵਾਲੀ। ਸੋ ਮੇਰੇ ਕੋਲੇ ਨੰਬਰ ਹੈ ਨਹੀਂ ਸੀਗਾ, ਬੀਬੀ ਨੂੰ ਨੰਬਰ ਤਾਂ ਪਤਾ ਨਹੀਂ ਸੀਗਾ, ਇਸ ਕਰਕੇ ਆਂਟੀ ਨੂੰ ਮਿਲਣ ਤੋਂ ਮੈਂ ਰਹਿ ਗਈ। ਮੇਰਾ ਮੈਂ ਬਹੁਤ ਮਿਸ ਕੀਤਾ ਕੱਲ੍ਹ। ਤੇ ਲਓ ਜੀ, ਜੇਕਰ ਹਾਂ ਇਹ ਨਾ ਉਹ ਦੁੱਧ ਦਹੀਂ ਵਾਸਤੇ ਦੱਸਿਆ ਹੋਇਆ ਕਿ ਜੇਕਰ ਗਲਤੀ ਨਾਲ ਗਰਮ ਗਰਮ ਦੁੱਧ ਨੂੰ ਜਾਗ ਲਗਾ ਦਿੱਤਾ ਜਾਵੇ ਤਾਂ ਵੀ ਦਹੀਂ ਨਹੀਂ ਜੰਮਦਾ ਹਨਾ, ਤੇ ਪਾਣੀ ਨੀਚੇ ਬਹਿ ਜਾਂਦਾ ਤੇ ਫੁੱਲਿਆ ਟਿੱਕੜ ਜਿਹਾ ਉੱਤੇ ਆ ਜਾਂਦਾ, ਕੋਸੇ ਕੋਸੇ ਦੁੱਧ ਨੂੰ ਜਾਗ ਲਾਇਆ ਜਾਂਦਾ। ਮਨਜੀਤ ਪਸਰੀਜਾ ਦੀ, ਤੁਸੀਂ ਵੀਰ ਜੀ ਨੂੰ ਡੀਐਮਸੀ, ਹਾਂ ਇਹਨਾਂ ਨੇ ਕਿਹਾ ਸੀਗਾ ਭੈਣ ਨੇ, ਮਨਜੀਤ ਪਸਰੀਜਾ ਨੇ, ਕਿ ਸ਼ਾਇਦ ਵੀਰ ਜੀ ਠੀਕ ਹੋ ਜਾਂਦੇ। ਕਾਹਨੂੰ ਠੀਕ ਹੁੰਦੇ ਸੀ ਜੀ, ਠੀਕ ਹੋਣ ਵਾਲੀ ਤਾਂ ਇਹ ਬਿਮਾਰੀ ਹੋਈ ਨਹੀਂ ਸੀ। ਤੇ ਲਓ ਜੀ ਅੱਗੇ ਦੀਦੀ ਮੈਨੂੰ ਇਹ ਹੈਗੇ ਨੇ ਜੀ ਮਾਨ ਸੰਦੀਪ ਨਿਮਰ, ਪੇਟ ਦੇ ਅਲਸਰ ਹੈ, ਉਹਦੇ ਬਾਰੇ ਦੱਸੋ ਪਲੀਜ਼। ਸੰਗ੍ਰਹਿਣੀ ਦਾ ਫਲੱਸ਼ ਦੇ ਵਿੱਚ ਖੂਨ ਆਉਂਦਾ ਦੀਦੀ, ਇਹ ਪੇਟ ਦੇ ਅਲਸਰ ਕਰਕੇ ਹੀ ਹੈ। ਜਿੰਨਾ ਟਾਈਮ ਪਤਾ ਨਹੀਂ ਕੀ ਹੈ ਜੀ, ਸਕਰੀਨਸ਼ਾਟ ਲਿਆ ਸੀ ਪਰ ਪੂਰਾ ਨਹੀਂ ਆਇਆ। ਮੈਂ ਇਹਦੇ ਇਹਦਾ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਜੀ ਪੇਟ ਦੇ ਅਲਸਰ ਦਾ। ਦੀਦੀ ਤੁਹਾਨੂੰ ਅੱਗੇ ਪੁੱਛਿਆ, ਤੁਸੀਂ ਜਵਾਬ ਨਹੀਂ ਦਿੱਤਾ ਕਿ ਸੀਰਮ ਵਿੱਚ ਮਲੱਠੀ ਪਾਊਡਰ ਪਾ ਸਕਦੇ ਆ। ਮੈਂ ਨਾ ਜੀ ਜਵਾਬ ਦੇਤਾ ਸੀਗਾ ਹੁਣ ਕਮੈਂਟਾਂ ਦੇ ਵਿੱਚ। ਤੁਸੀਂ ਪਤਾ ਕੀ ਕਰਦੇ ਹੋ, ਲਓ ਜੀ ਅੱਜ ਮੈਂ ਤੁਸੀਂ ਇੱਕ ਧਿਆਨ ਨਾਲ ਗੱਲ ਸੁਣੋ, ਪਹਿਲਾਂ ਮੈਂ ਇੱਕ ਕਮੈਂਟ ਪੜ੍ਹਦਾ ਫਿਰ ਦੱਸਦੀ ਹਾਂ। ਲਓ ਜੀ ਕਾਂਤਾ ਖੁਰਾਣਾ ਮੈਡਮ ਨੇ, ਉਹ ਭੈਣ ਨੇ, ਉਹ ਕਹਿੰਦੇ ਦੀਦੀ ਗੁੱਸਾ ਤਾਂ ਮੈਨੂੰ ਵੀ ਬਹੁਤ ਹੈ ਕਿ ਮੈਂ ਹਰ ਵੀਡੀਓ ਦੇਖਦੀ ਹਾਂ ਪਰ ਤੁਸੀਂ ਮੇਰਾ ਕਦੀ ਨਾਮ ਨਹੀਂ ਬੋਲਿਆ। ਕਾਂਤਾ ਖੁਰਾਣਾ ਜੀ ਮੈਂ ਤੁਹਾਡਾ ਕਈ ਵਾਰੀ ਨਾਮ ਬੋਲਿਆ, ਐ ਨਾ ਕਰੋ ਤੁਸੀਂ ਹੁਣ ਸਾਰੀਆਂ ਜਾਣੀਆਂ ਰਲ ਕੇ ਮੇਰੇ ਨਾਲ ਗੁੱਸੇ ਨਾ ਹੋ, ਠੀਕ ਹੈ ਜੀ। ਗੁੱਸਾ ਗੁੱਸਾ ਬਿਲਕੁਲ ਨਹੀਂ ਕਰਨਾ ਹੈਗਾ, ਆਪਾਂ ਤੁਹਾਡਾ ਨਾਮ ਲੈਤਾ, ਮੈਂ ਤਾਂ ਤੁਹਾਡੇ ਤੋਂ ਬਹੁਤ ਡਰਦੀ ਹਾਂ ਸਾਰੀਆਂ ਤੋਂ। ਤੇ thank you, ਤੁਸੀਂ ਡੇਲੀ ਵਲੌਗ ਦੇਖਦੇ ਹੋ ਔਰ ਕਮੈਂਟ ਕਰਦੇ ਹੋ, ਤੇ ਇਸ ਤਰ੍ਹਾਂ ਹੀ ਮੇਰੇ ਨਾਲ ਸਹਿਯੋਗ ਕਰਦੇ ਰਹੋ।
ਪਰਮਜੀਤ ਕੌਰ, ਸਾਡਾ ਦਹੀਂ ਲੇਸਲਾ ਬਣਦਾ, ਪਰ ਮੈਂ ਇੱਕ ਦਿਨ ਹਰੀ ਮਿਰਚ ਦਾ ਜਾਗ ਲਾਇਆ, ਦਹੀਂ ਲੇਸਲਾ ਨਹੀਂ ਬਣਿਆ। ਲਓ ਜੀ ਸੁਣ ਲਓ, ਪਰਮਜੀਤ ਭੈਣ ਨੇ ਵੀ ਤੁਹਾਨੂੰ ਇਲਾਜ ਦੱਸਤਾ, ਬਹੁਤ ਅੱਛੀ ਗੱਲ ਹੈ, ਭੈਣਾਂ ਨਵੇਂ ਨਵੇਂ ਤਰੀਕਿਆਂ ਨਾਲ ਕੰਮ ਕਰਦੀਆਂ ਨੇ। ਲਓ ਜੀ, ਮੈਂ ਕੀ ਦੱਸਣਾ ਸੀਗਾ, ਹਾਂ ਮੈਂ ਇਹ ਗੱਲ ਕਰਨਾ ਚਾਹੁੰਦੀ ਸੀ ਤੁਹਾਡੇ ਨਾਲ ਕਿ ਤੁਸੀਂ ਮੈਨੂੰ ਨਾ ਕਮੈਂਟ ਕਰਦੇ ਹੋ, ਕਮੈਂਟ ਕਰਕੇ ਕੋਈ ਚੀਜ਼ ਪੁੱਛਦੇ ਹੋ। ਕਈ ਵਾਰੀ ਕੀ ਹੁੰਦਾ ਕਿ ਮੈਂ ਕਮੈਂਟ ਦੇ ਵਿੱਚ ਜਵਾਬ ਦੇ ਦਿੰਦੀ ਹੁੰਦੀ ਹਾਂ, ਦੇ ਦਿੰਦੀ ਹਾਂ ਬਹੁਤ ਵਾਰੀ ਕਮੈਂਟ ਦੇ ਵਿੱਚ ਜਵਾਬ, ਤੇ ਤੁਸੀਂ ਦੁਬਾਰਾ ਕਮੈਂਟ ਨਹੀਂ ਦੇਖਦੇ। ਇੱਕ ਵਾਰ ਕਮੈਂਟ ਕਰਿਆ ਤੁਸੀਂ ਛੱਡਤਾ, ਦੁਬਾਰਾ ਕਮੈਂਟ ਦੇਖਿਆ ਹੀ ਨਹੀਂ। ਉਹ ਤੋਂ ਬਾਅਦ ਤੁਸੀਂ ਬਸ ਵੇਟ ਕਰਦੇ ਆ ਕਿ ਮੈਂ ਵਲੌਗ ਦੇ ਵਿੱਚ ਬੋਲਾਂ ਕੁਛ। ਕਈ ਵਾਰੀ ਮੈਂ ਭੁੱਲ ਜਾਂਦੀ ਹਾਂ ਵਲੌਗ 'ਚ ਬੋਲਣਾ, ਤੇ ਕਮੈਂਟ ਦੇ ਵਿੱਚ ਮੈਂ ਨਾਲ ਦੀ ਨਾਲ ਲਿਖ ਦਿੰਦੀ ਹੁੰਦੀ ਹਾਂ, ਬਹੁਤ ਵਾਰੀ ਲਿਖ ਦਿੰਦੀ ਹਾਂ, ਪਰ ਤੁਸੀਂ ਕਮੈਂਟ ਚੈੱਕ ਕਰ ਲਿਆ ਕਰੋ ਬਾਅਦ 'ਚ ਕਿ ਮੈਂ ਲਿਖਿਆ ਕਿ ਨਹੀਂ ਲਿਖਿਆ। ਤੇ ਜੇ ਮੈਂ ਵਲੌਗ ਦੇ ਵਿੱਚ ਬੋਲਣਾ ਭੁੱਲ ਜਾਂ ਤਾਂ ਮੈਨੂੰ ਮਾਫ ਕਰਿਓ ਤੇ ਦੁਬਾਰਾ ਤੋਂ ਕਮੈਂਟ ਕਰ ਦਿਆ ਕਰੋ, ਆਪਾਂ ਫਿਰ ਦੁਬਾਰਾ ਬੋਲਦਿਆ ਕਰਾਂਗੇ। ਅੱਜ ਇੱਕ ਭੈਣ ਦਾ, ਕਰਮਨ ਭੈਣ ਦਾ ਆਇਆ ਸੀਗਾ, ਕਹਿੰਦੇ ਤੁਹਾਡੇ ਜਿਹੜੇ ਲਿਪਸਟਿਕ ਲੱਗੀ ਹੁੰਦੀ ਹੈ ਨਾ, ਅੱਜ ਤਾਂ ਲੱਥੀ ਪਈ ਹੈ, ਮੇਰਾ ਦਿਲ ਵੀ ਨਹੀਂ ਕੀਤਾ ਲਾਉਣ ਨੂੰ, ਕਿਉਂਕਿ ਅੱਜ ਨਾ ਥੋੜੀ ਜਿਹੀ ਵੀਡੀਓ ਇਸ ਤਰ੍ਹਾਂ ਦੀ ਹੋ ਗਈ ਹੈ ਨਾ, ਸਵੇਰੇ ਸਵੇਰੇ ਮੂਡ ਆਫ ਹੋ ਗਿਆ। ਕਹਿੰਦੇ ਜਿਹੜੇ ਤੁਹਾਡੀ ਲਿਪਸਟਿਕ ਲੱਗੀ ਹੁੰਦੀ ਹੈ ਨਾ, ਉਹ ਦੱਸੋ ਵੀ ਤੁਸੀਂ ਕਿਹੜੀ ਲਾਉਂਦੇ ਹੋ। ਮੈਂ ਅੱਜ ਯਾਦ ਨਹੀਂ ਹੈ ਕਿਹੜੀ ਲਾਉਂਦੀ ਹਾਂ, ਦੇਖ ਕੇ ਦੱਸਣਾ ਪਊਗਾ। ਕਲਰ ਸੋਹਣਾ ਹੈ ਤੇ ਉਤਰਦੀ ਵੀ ਨਹੀਂ ਹੈ ਛੇਤੀ। ਤੇ ਆਪਾਂ ਯੂ ਐਸ ਏ ਵਾਲੀ ਭੈਣ ਨੂੰ ਵੀ ਭੇਜੀ ਹੈ, ਤੇ ਉਹਨਾਂ ਨੇ ਵੀ ਇਹੀ ਮੰਗਾਈ ਸੀ, ਕਹਿੰਦੇ ਮੈਨੂੰ ਸੋਹਣੀ ਲੱਗਦੀ ਹੈ, ਜ਼ਰੂਰ ਭੇਜੋ। ਦੇਖੋ ਜੀ, ਆਪਾਂ ਬਾਹਰਲਿਆਂ ਤੋਂ ਮੰਗਾਈ ਜਾਂਦੇ ਰਹਿੰਦੇ ਹਾਂ ਹਨਾ, ਸਾਨੂੰ ਲਿਪਸਟਿਕ ਚਾਹੀਦੀ ਉੱਥੋਂ ਦੀ, ਤੇ ਬਾਹਰਲੇ ਆਪਣੇ ਨੂੰ ਕਹੀ ਜਾਂਦੇ ਆ। ਗੱਲ ਇਹ ਹੈ ਕਿ ਚੀਜ਼ਾਂ ਉੱਥੇ ਵੀ ਬਹੁਤ ਸੋਹਣੀਆਂ ਨੇ ਤੇ ਚੀਜ਼ਾਂ ਸਾਡੇ ਕੋਲ ਵੀ ਬਹੁਤ ਸੋਹਣੀਆਂ ਨੇ। ਪ੍ਰੋਬਲਮ ਇਹੀ ਹੈ ਕਿ ਦੂਰ ਦੇ ਢੋਲ ਸੁਹਾਵਣੇ, ਸਾਨੂੰ ਉਹਨਾਂ ਦੀਆਂ ਚੰਗੀਆਂ ਲੱਗਦੀਆਂ ਨੇ ਤੇ ਉਹਨਾਂ ਨੂੰ ਇੱਥੋਂ ਦੀਆਂ ਚੰਗੀਆਂ ਲੱਗਦੀਆਂ ਨੇ। ਠੀਕ ਹੈ ਜੀ। ਤੇ ਲਓ ਜੀ, ਵਲੌਗ ਦਾ ਆਪਾਂ ਇੱਥੇ ਕਰੀਏ ਹੁਣ ਐਂਡ, ਤੇ ਕੱਲ ਨੂੰ ਮਿਲੀਏ ਹੋਰ ਵਲੌਗ 'ਚ। ਸਾਰੀਆਂ ਭੈਣਾਂ ਨੂੰ ਫਿਰ ਤੋਂ ਬਸ ਇਹੀ ਬੇਨਤੀ ਹੈ ਕਿ ਸਾਰੀਆਂ ਭੈਣਾਂ ਆਂਟੀ ਦੀ ਆਤਮਾ ਵਾਸਤੇ ਅਰਦਾਸ ਕਰਿਓ, ਠੀਕ ਹੈ ਜੀ। ਤੇ ਚਲੋ ਮਿਲਦੇ ਹਾਂ ਜੀ ਕੱਲ ਨੂੰ ਆਪਾਂ ਹੋਰ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।